ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਲਈ ਕੇਂਦਰ ਸਰਕਾਰ ਤੋਂ ਪੰਜਾਬ ਵੱਲੋਂ 60,000 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ, ਜਦੋਂ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਮਹਿਜ਼ 1600 ਕਰੋੜ ਰੁਪਏ ਦੇ ਦਿੱਤੇ ਗਏ ਨੇ। ਪਹਿਲੀ ਵਾਰ ਪੰਜਾਬ ਤੇ ਆਫਤ ਆਈ ਹੈ, ਪਰ ਕੇਂਦਰ ਨੇ ਉਸ ਸਮੇਂ ਪੰਜਾਬ ਦੀ ਮਦਦ ਨਹੀਂ ਕੀਤੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਰਦੂਲਗੜ੍ਹ ਘੱਗਰ ਦਾ ਜਾਇਜ਼ਾ ਲੈਣ ਪਹੁੰਚੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਕੀਤਾ। ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਹੜ੍ਹਾਂ ਤੇ ਬਾਰਿਸ਼ ਦੇ ਨਾਲ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਹੈ, ਉਹਨਾਂ ਨੂੰ ਭੋਗ ਤੋਂ ਪਹਿਲਾਂ 4 ਲੱਖ ਰੁਪਏ ਦੀ ਰਾਸ਼ੀ ਦਿੱਤੀ ਹੈ। ਬੇਸ਼ੱਕ ਉਹਨਾਂ ਲੋਕਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ, ਪਰ ਫਿਰ ਵੀ ਪੰਜਾਬ ਸਰਕਾਰ ਨੇ ਉਹਨਾਂ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਵਿੱਚ ਪਹਿਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਸੀ ਕਿ ਆਜ਼ਾਦੀ ਤੋਂ ਪਹਿਲੀ ਵਾਰ ਪੰਜਾਬ ਨੂੰ ਐਡਾ ਵੱਡਾ ਨੁਕਸਾਨ ਪਹੁੰਚਿਆ, ਇਸ ਸਮੇਂ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਸੀ, ਪਰ ਕੇਂਦਰ ਪੰਜਾਬ ਦੇ ਲਈ ਕੋਈ ਵੱਡਾ ਰਾਹਤ ਪੈਕੇਜ ਨਹੀਂ ਦੇ ਸਕੀ।
ਦੇਖੋ, ਪਹਿਲਾਂ ਤਾਂ ਮੈਂ ਨੁਕਸਾਨਿਆਂ ਹੋਇਆਂ ਦੀ ਗੱਲ ਕਰ ਲੈਣਾ। ਇਸ ਸਮੇਂ ਸਰਦੂਲਗੜ੍ਹ ਅਸੀਂ ਪੁਲ ਦੇ ਉੱਤੇ ਖੜੇ ਹਾਂ। ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਜਿਨ੍ਹਾਂ ਨੇ ਪਿਛਲੇ 15 ਦਿਨਾਂ ਤੋਂ ਇੱਥੇ ਰੈਗੂਲਰ ਨੰਗੇ ਪੈਰੀ ਜਿਵੇਂ ਕੰਮ ਕੀਤਾ, ਉਹ ਮੇਰੇ ਨਾਲ ਨੇ। ਸਾਡੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਤੇ ਪਾਰਟੀ ਦੇ ਆਗੂ ਸਾਹਿਬਾਨ ਵੀ ਖੜੇ ਆ। ਸੋ ਜਿੱਥੇ ਤਾਂ ਕਿਤੇ ਨੁਕਸਾਨ ਬਰਸਾਤ ਦੇ ਨਾਲ ਹੋਇਆ, ਉਹ ਸਾਰੇ ਨੁਕਸਾਨ ਦੀ ਜਿਹੜੀ ਪੂਰਤੀ ਕੀਤੀ ਜਾਊਗੀ ਸਪੈਸ਼ਲ ਗਿਰਦਾਵਰੀ ਕਰਾ ਕੇ। ਉਹ ਸਾਰੇ ਅਧਿਕਾਰੀਆਂ ਨੂੰ ਨਿਰਦੇਸ਼ ਦੇ ਦਿੱਤੇ ਗਏ ਨੇ, ਉਹ ਸਾਰੇ ਨੁਕਸਾਨ ਦੀ ਅਸੀਂ ਪੂਰਤੀ ਕਰਾਂਗੇ। ਦੂਜੀ, ਜੋ ਅਨਫੋਰਚੂਨੇਟਲੀ ਡੈਥਾਂ ਹੋਈਆਂ ਨੇ, 4 ਡੈਥਾਂ ਹੋਈਆਂ ਤੇ ਬੜਾ ਦੁੱਖ ਹੈ ਉਹਨਾਂ ਦਾ, ਤੇ ਪਰ ਭਗਵਾਨ ਦੇ ਅੱਗੇ ਜ਼ੋਰ ਕੋਈ ਨਹੀਂ ਕੀਤਾ, ਕੁਝ ਨਹੀਂ ਜਾ ਸਕਦਾ। ਪਰ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਨਾਂ ਦੇ ਭੋਗ ਤੋਂ ਪਹਿਲਾਂ ਜੋ ਮੁੱਖ ਮੰਤਰੀ ਸਾਹਿਬ ਨੇ 4 ਲੱਖ ਰੁਪਏ ਅਨਾਉਂਸ ਕੀਤਾ ਸੀ, ਉਹ ਸਾਡੇ ਐਮਐਲਏ ਸਾਹਿਬ ਉੱਥੇ ਜਾ ਕੇ ਦੇ ਕੇ ਆਏ ਨੇ। ਸੋ ਕਿਸੇ ਦੀ ਜਾਨ ਦੀ ਕੀਮਤ ਪੈਸਾ ਤਾਂ ਨਹੀਂ ਹੋ ਸਕਦੀ, ਪਰ ਫਿਰ ਵੀ ਇੱਕ ਮਦਦ ਦੇ ਵਜੋਂ ਅਸੀਂ ਉਹ ਦੇ ਕੇ ਆਏ ਹਾਂ। ਅੱਜ ਇੱਥੇ ਪੁਲ ਦੇ ਉੱਤੇ ਮੈਂ ਗੇਜ ਲੈਵਲ ਦੇਖ ਰਿਹਾ ਸੀ ਤਾਂ ਹੁਣ 20.6 ਹੈ, ਤੇ ਤਸੱਲੀ ਇਸ ਗੱਲ ਦੀ ਹੈ ਕਿ ਇੱਥੇ 723 ਫੁੱਟ ਤੱਕ ਜਿਹੜਾ ਪਾਣੀ ਚਲਾ ਗਿਆ ਸੀ।
23 ਕਿੱਲੇ।
ਸੌਰੀ, ਤੇ 700 ਤੋਂ ਸਾਡੇ ਉੱਥੇ ਅਸੀਂ 700 ਵਾਲਾ ਲੈਵਲ ਸਾਡੇ ਯਾਦ ਰਹਿ ਜਾਂਦਾ, ਸਾਡੇ ਉੱਥੇ 748 ਫੁੱਟ ਡੇਂਜਰ ਪੁਆਇੰਟ। ਸੋ 23 ਫੁੱਟ ਹੈ ਜਿਹੜਾ ਉੱਥੋਂ ਪਾਣੀ ਵਾਪਸ ਆਇਆ ਹੈ, ਤੇ ਇਹ ਜਿਹੜਾ ਪਾਣੀ ਵਾਪਸ ਆਇਆ ਹੈ, ਇਸ ਦੇ ਲਈ ਮੈਂ ਕਹਿ ਸਕਦਾ ਕਿ 2023 ਦੇ ਵਿੱਚ ਜਦੋਂ ਹੜ੍ਹ ਆਏ ਸੀ, ਵੱਡਾ ਨੁਕਸਾਨ ਵੀ ਹੋਇਆ ਸੀ, ਇੱਥੇ 4500 ਏਕੜ ਦੇ ਕਰੀਬ ਫਸਲ ਵੀ ਮਾਰੀ ਗਈ ਸੀ ਤੇ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਵੀ ਪਾਣੀ ਦੀ ਸਥਿਤੀ ਖਰਾਬ ਹੋ ਗਈ ਸੀ। ਉਸ ਸਮੇਂ ਹਰ ਚੀਜ਼ ਤੇ ਵਿਚਾਰ ਕੀਤਾ ਗਿਆ, ਨੁਕਸਾਨ ਜ਼ਰੂਰ ਹੋਇਆ, ਪਰ ਸਾਡੇ ਡਿਪਾਰਟਮੈਂਟ ਨੇ, ਵਾਟਰ ਰਿਸੋਰਸਿਸ ਡਿਪਾਰਟਮੈਂਟ ਨੇ ਤੇ ਸਾਡੇ ਐਮਐਲਏ ਸਾਹਿਬ ਨੇ ਨਿੱਜੀ ਤੌਰ ਤੇ ਹਰ ਇੱਕ ਗੱਲ ਦੀ ਨਿੱਜੀ ਤੌਰ ਤੇ ਦੇਖ ਰੇਖ ਕੀਤੀ ਕਿ ਕਿੱਥੇ ਕੀ ਹੋ ਸਕਦਾ ਸੀ ਤੇ ਕਿਉਂ ਨੁਕਸਾਨ। ਆ ਜਿਹੜਾ ਪੁਲ ਪਿੱਛੇ 6 ਮਹੀਨਿਆਂ ਦੇ ਰਿਕਾਰਡ ਸਮੇਂ ਦੇ ਵਿੱਚ ਮੈਂ ਉਹਦਾ ਉਦਘਾਟਨ ਕਰਨ ਵੀ ਆਇਆ ਸੀ। ਉਹ ਪੁਲ ਬਣਿਆ 23 ਦੇ ਵਿੱਚ ਪੁਲ ਤੁੜਵਾਇਆ ਸੀ ਬਾਬਾ ਜੀ ਦੀ ਸਹਿਮਤੀ ਦੇ ਨਾਲ ਤੇ ਲੋਕਾਂ ਦੀ ਸਹਿਮਤੀ ਦੇ ਨਾਲ, ਤੇ ਨਾਲ ਵਾਅਦਾ ਕੀਤਾ ਸੀ ਕਿ ਸਰਕਾਰ ਉਸੇ ਸਮੇਂ ਪੁਲ ਬਣਾ ਕੇ ਦੇਵੇਗੀ। 6 ਮਹੀਨਿਆਂ 'ਚ ਪੁਲ ਬਣਾ ਕੇ ਦਿੱਤਾ ਤੇ ਉਸ ਪੁਲ ਦੀ ਬੜੀ ਬੱਚਤ ਹੋਈ, ਕਿਉਂਕਿ ਡਾਫ ਨਹੀਂ ਲੱਗੀ। ਪਹਿਲਾਂ ਜਿਹੜੇ ਪੁਲ ਦੀ ਡਾਫ ਲੱਗ ਜਾਂਦੀ ਸੀ, ਉਹਦੇ ਕਰਕੇ ਬੈਕ ਪਾਣੀ ਆ ਜਾਂਦਾ ਸੀ। ਸੋ ਉਹ ਵੀ ਅਸੀਂ ਕਰਕੇ ਦਿੱਤਾ। ਸੋ ਜਿਹੜੀ ਵੀ ਇਸ ਵਿਪਦਾ ਨੂੰ ਟਾਲਣ ਦੇ ਲਈ ਜੋ ਕੁਝ ਵੀ ਹੋ ਸਕਦਾ ਸੀ 2023 ਦੇ ਉਸ ਤੋਂ ਸਬਕ ਲੈ ਕੇ ਅਸੀਂ ਕੀਤਾ। ਤੇ ਹੁਣ 2025 ਦੇ ਵਿੱਚ ਹੜ੍ਹ ਆਏ, ਬੜੀ ਸਥਿਤੀ ਗੰਭੀਰ ਹੋ ਗਈ ਸੀ, ਪਰ ਮੈਂ ਧੰਨਵਾਦ ਕਰਦਾ ਸਾਰੇ ਹੀ ਪਿੰਡਾਂ ਦੇ ਲੋਕਾਂ ਦਾ, ਸਮਾਜ ਸੇਵੀ ਸੰਸਥਾਵਾਂ ਦਾ। ਉਹ ਲੋਕ ਮੈਨੂੰ ਦੱਸਿਆ ਐਮਐਲਏ ਸਾਹਿਬ ਨੇ, ਜਿਨ੍ਹਾਂ ਦਾ ਕਿਤੇ ਨੇੜੇ ਤੇੜੇ ਵੀ ਵਾਸਤਾ ਨਹੀਂ ਘੱਗਰ ਦੇ ਨਾਲ, ਉਹ ਲੋਕ ਵੀ ਮਦਦ ਦੇ ਲਈ ਆਏ। ਇੱਥੇ ਲੰਗਰ ਵੀ ਚੱਲੇ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ। ਤੇ ਲੋਕਾਂ ਦੇ ਸਾਥ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ ਐਸਡੀਐਮ ਸਾਹਿਬ ਖੜੇ ਨੇ, ਇਹਨਾਂ ਦੀ ਪੂਰੀ ਟੀਮ, ਪਟਵਾਰੀ ਤੱਕ ਇਹਨਾਂ ਨੇ ਆਪਣੀ ਟੀਮ ਨੂੰ ਐਕਟਿਵ ਰੱਖਿਆ। ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਐਸਈ ਇੱਥੇ ਖੜੇ ਨੇ, ਐਕਸੀਅਨ ਖੜੇ ਨੇ, ਐਸਡੀਓ ਖੜੇ ਨੇ। ਨਾਲ ਅਸੀਂ ਦੂਜੀਆਂ ਡਿਵੀਜ਼ਨਾਂ ਦੇ ਵਿੱਚੋਂ ਵੀ ਸਾਰੇ ਬੇਲਦਾਰ ਤੱਕ ਮੁਲਾਜ਼ਮ ਬੁਲਾ ਰੱਖੇ ਸੀ ਜਿਹੜੇ।